ਬਠਿੰਡਾ ਸ਼ਹਿਰ ਦੇ ਪਰਸਰਾ ਨਗਰ 'ਚ 11-1100 ਰੁਪਏ ਵੰਡ ਦਿੱਤਾ ਗਿਆ ਭਗਵੰਤ ਮਾਨ ਕੰਨੀਓ।
ਵੰਡ ਦਿੱਤਾ ਗਿਆ।
ਐਸ ਕਰਕੇ ਹੋਰ ਵੀ ਜਿਹੜੇ ਪੰਜਾਬ ਦੇ ਜਨਾਨੀਆਂ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਤੋਂ ਪੈਸੇ ਮੰਗਣ। ਜਿਹੜੇ ਲੀਡਰ ਮਹੱਲਿਆਂ ਦੇ ਵਿੱਚ ਫਿਰਦੇ ਆ, ਉਹਨਾਂ ਨੂੰ ਕਹੋ ਵੀ ਜੇ ਪਰਸਰਾ ਨਗਰ 'ਚ ਵੰਡਤੇ ਤਾਂ ਸਾਡੇ ਪੈਸੇ ਵੀ ਦਿਓ, ਸਾਡਾ ਹੱਕ ਇੱਥੇ ਰੱਖ। 1100 ਰੁਪਏ ਭੇਜਿਆ ਨਹੀਂ ਲੈ ਲੈਂਦੇ ਨਹੀਂ। ਭਗਵੰਤ ਮਾਨ ਨੇ ਦੇਖੋ ਕਿੰਨਾ ਝੂਠਾ ਬੰਦਾ, ਲੋਕ ਲੈਣ ਨੂੰ ਤਿਆਰ ਨਹੀਂ 1100 ਰੁਪਈਆ। ਰਿਹਾ ਮੇਰੀਆਂ ਭੈਣਾਂ ਨੂੰ ਮੈਂ 11-1100 ਵੰਡਿਆ, ਕਈਆਂ ਨੇ ਤਾਂ ਮੇਰੇ ਮੱਥੇ ਮਾਰਿਆ, ਕਈ ਕਹਿੰਦੇ ਉਹਨਾਂ ਨੂੰ ਆਣ ਦੇ ਝੂਠਾ ਬੰਦਾ, ਕਹਿੰਦੇ ਤੂੰ ਸਿਰੇ ਦਾ ਗੱਪੀ ਐ। ਭਗਵੰਤ ਮਾਨ ਨੂੰ ਕਹਿੰਦੇ ਤੂੰ ਸਿਰੇ ਦਾ ਗੱਪੀ ਐ, ਮੈਨੂੰ ਕਹਿੰਦੇ ਤੂੰ ਸਿਰੇ ਦਾ ਡਰਾਮੇਬਾਜ਼ ਐ। 11-1100 ਰੁਪਏ ਦੇਈ ਜਾਂਦਾ, ਉਹ ਵੀ ਨਕਲੀ ਦੇਈ ਜਾਂਦਾ। ਮੈਂ ਕਿਹਾ ਵੀ ਜਿਹੜੇ ਮੈਨੂੰ ਉਹਨੇ ਭੇਜ ਤੇ ਮੈਂ ਵੰਡ ਤੇ, ਉਹਨਾਂ ਨੇ ਭੇਜੇ ਆ ਉਹ, ਇਹ ਫਿਰ ਉਹ ਵੀ ਨਕਲੀ ਹੈ, ਉਹਨੇ ਵੀ ਝੂਠ ਮਾਰਿਆ।
ਇਹ ਅੱਛਾ, ਤੁਹਾਨੂੰ ਭਗਵੰਤ ਮਾਨ ਨੇ ਭੇਜੇ ਪੈਸੇ?
ਆਹ ਦੇਖੋ, ਆਹ ਕਹਿੰਦੇ ਉਹਨੇ ਹੀ ਮਾਰੋ ਮੱਥੇ।
ਚੋਣਾਂ ਵੀ ਨੇ ਅਗਲੇ ਬਜਟ
ਚੋਣਾਂ ਸਾਲ ਰਹਿ ਗਿਆ 2027 ਚ, ਤੇ ਦੇਖੋ ਇਹਨਾਂ ਦੇ ਥਾਪੇ ਪੈਣਗੇ।
ਇਹ ਹਾਲਾਤ ਹੋ ਗਏ ਆ।
ਹਾਲਾਤ ਤੁਹਾਡੇ ਸਾਹਮਣੇ ਹੀ ਆ, ਜਨਾਨੀਆਂ ਦੇਖੋ ਕਿਵੇਂ ਗਾਲਾਂ ਕੱਢਦੀਆਂ ਜਾ ਰਹੀਆਂ, ਪੰਜਾਬ ਦੇ ਹਾਲਾਤ ਦੇਖੋ ਤੁਸੀਂ। ਅੱਜ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਲੇਡੀ ਨੂੰ ਅਸੀਂ 1100 ਰੁਪਈਆ ਦੇਵਾਂਗੇ, ਉਸ ਦੇ ਹਿਸਾਬ ਨਾਲ ਅੱਜ ਇੱਕ ਹਰ ਲੇਡੀ ਦਾ 36,000 ਰੁਪਏ ਬਣ ਗਿਆ। ਅੱਜ ਇੱਕ ਜੰਮਦਾ ਬੱਚਾ 1,20,000 ਰੁਪਏ ਦਾ ਕਰਜ਼ਾਈ ਹੋ ਗਿਆ, 450 ਲੱਖ ਕਰੋੜ ਰੁਪਈਆ ਕਰਜ਼ਾ ਲੈ ਲਿਆ, ਅੱਗੇ ਹਜੇ ਸਾਲ ਪਿਆ। ਜਦੋਂ ਵੀ ਕੋਈ ਧਰਨਾ ਲਾਉਂਦਾ ਸੀ ਛੱਤ ਤੇ ਉਹਨਾਂ ਦੇ ਨਾਲ ਚੜ ਜਾਂਦੇ ਸੀ, ਟੈਂਕੀ ਦੇ ਉਹਦੇ ਨਾਲ ਚੜ ਜਾਂਦੇ ਸੀ।
ਗਰੰਟੀ ਦਿੰਦੇ
ਐਮਐਸਪੀ ਕਹਿੰਦੇ ਐਂ ਦੇਵਾਂਗੇ, ਲੈ ਕੇ ਟੱਲੀਆਂ। ਇੱਕ ਉਹ ਸੰਗਰੂਰ ਵਾਲਾ ਕੀ ਨਾਮ ਸੀ ਉਹਦਾ, ਮੀਤ ਹੇਰ, ਇਹ ਉੱਥੇ ਥਾਲੀਆਂ ਵਜਾਉਂਦੇ ਹੁੰਦੇ ਸੀ ਲੋਕ ਸਭਾ ਦੇ ਬਾਹਰ। ਜੇ ਅੱਜ ਲੋਕਾਂ ਦਾ ਸਾਹਮਣਾ ਨਹੀਂ ਕਰਦੇ ਤੁਸੀਂ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਨੇ ਗਰੰਟੀਆਂ ਦਿੱਤੀਆਂ ਸੀਗੀਆਂ ਲੋਕਾਂ ਨੂੰ ਚੋਣਾਂ ਤੋਂ ਪਹਿਲਾਂ, ਚੋਣਾਂ ਤੋਂ ਬਾਅਦ ਕਹਿੰਦੇ ਆ ਕਿ ਅਸੀਂ ਲਗਭਗ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ, ਪਰ ਉਹਨਾਂ ਵਿੱਚ ਇੱਕ ਗਰੰਟੀ ਸੀ ਔਰਤਾਂ ਦੇ ਲਈ ਜਿਹੜਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਈਆ ਹਰ ਇੱਕ ਔਰਤ ਦੇ ਖਾਤੇ ਵਿੱਚ ਆਊਗਾ ਜਦੋਂ ਸਾਡੀ ਸਰਕਾਰ ਆ ਗਈ। ਪਰ ਸਰਕਾਰ ਦਾ ਲਗਭਗ ਇੱਕ ਬਜਟ ਰਹਿ ਗਿਆ, ਚਾਰ ਬਜਟ ਜਿਹੜੀ ਪੇਸ਼ ਕਰ ਚੁੱਕੀ ਹੈ, ਪਰ ਇਸ ਵਾਰ ਵੀ ਜਿਹੜਾ ਐਲਾਨ ਉਹ ਨਹੀਂ ਦੇਖਿਆ, ਜਿਸ ਨੂੰ ਦੇਖਦੇ ਹੋਇਆਂ 1000 ਰੁਪਈਆ ਸਰਕਾਰ ਨੇ ਤਾਂ ਦਿੱਤਾ ਨਹੀਂ, ਪਰ ਬਠਿੰਡਾ ਵਿਖੇ ਇੱਕ MC ਨੇ ਜਿਹੜੇ ਹਜ਼ਾਰ ਹਜ਼ਾਰ ਰੁਪਈਆ ਨਹੀਂ 11-1100 ਰੁਪਈਆ ਵੰਡ ਰਹੇ ਆ ਔਰਤਾਂ ਨੂੰ। ਗੱਲਬਾਤ ਕਰਦੇ ਹਾਂ, ਤਸਵੀਰਾਂ ਦੇਖ ਸਕਦੇ ਹੋ ਕਿ ਨੋਟ ਆ ਜਿਹੜੇ 5-500 ਤੇ 100-100 ਰੁਪਏ ਦੇ ਬੰਨੇ ਹੋਏ ਆ, ਕਿਉਂਕਿ ਦੋ ਨੋਟ 500 ਦੇ, ਇੱਕ 100 ਦਿੰਦੇ ਆ। ਸਭ ਤੋਂ ਪਹਿਲਾਂ ਜੀ ਕੀ ਮਤਲਬ ਕਰ ਰਹੇ ਹੋ, ਕਿਉਂ ਪੈਸਾ ਵੰਡ ਰਹੇ ਹੋ, ਇੰਨਾ ਪੈਸਾ ਲੈ ਕੇ?
ਜਿਹੜਾ ਪੰਜਾਬ ਸਰਕਾਰ ਨੇ ਜਦੋਂ ਵਾਅਦੇ ਗਰੰਟੀਆਂ ਦਿੱਤੀਆਂ ਸੀ, ਇੱਕ ਤੋਂ ਇੱਕ ਚੜ੍ਹਦੀਆਂ ਗਰੰਟੀਆਂ ਦਿੱਤੀਆਂ, ਗਰੰਟੀ ਤਾਂ ਕੋਈ ਵੀ ਪੂਰੀ ਨਹੀਂ ਕੀਤੀ, ਗੱਪ ਹੀ ਮਾਰੇ ਗਏ ਹੈ।
ਜੀ।
ਅੱਜ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਲੇਡੀ ਨੂੰ ਅਸੀਂ 1100 ਰੁਪਈਆ ਦੇਵਾਂਗੇ, ਉਸ ਦੇ ਹਿਸਾਬ ਨਾਲ ਅੱਜ ਇੱਕ ਹਰ ਲੇਡੀ ਦਾ 36,000 ਰੁਪਏ ਬਣ ਗਿਆ।
ਜੀ। ਜੀ।
36,000 ਰੁਪਏ ਬਣ ਗਿਆ। ਜਦੋਂ ਅੱਜ ਮੈਂ ਸਵੇਰ ਦਾ, ਪਰ ਉਹਨਾਂ ਦੀ ਇਸ ਗੱਲ ਦੀ ਮੈਂ ਵਧਾਈ ਦੇਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ ਕਿ ਪੰਜਾਬ ਦੇ ਪਰਸਰਾ, ਬਠਿੰਡਾ ਸ਼ਹਿਰ ਦੇ ਪਰਸਰਾ ਨਗਰ 'ਚ 11-1100 ਰੁਪਏ ਵੰਡ ਦਿੱਤਾ ਗਿਆ ਭਗਵੰਤ ਮਾਨ ਕੰਨੀਓ।
ਵੰਡ ਦਿੱਤਾ ਗਿਆ। ਹਾਂ।
ਐਸ ਕਰਕੇ ਹੋਰ ਵੀ ਜਿਹੜੇ ਪੰਜਾਬ ਦੇ ਜਨਾਨੀਆਂ, ਉਹਨਾਂ ਨੂੰ ਚਾਹੀਦਾ ਵੀ ਇਹਨਾਂ ਤੋਂ ਪੈਸੇ ਮੰਗਣ। ਜਿਹੜੇ ਲੀਡਰ ਮਹੱਲਿਆਂ ਦੇ ਵਿੱਚ ਫਿਰਦੇ ਆ, ਉਹਨਾਂ ਨੂੰ ਕਹੋ ਵੀ ਜੇ ਪਰਸਰਾ ਨਗਰ 'ਚ ਵੰਡਤੇ ਤਾਂ ਸਾਡੇ ਪੈਸੇ ਵੀ ਦਿਓ, ਸਾਡਾ ਹੱਕ ਇੱਥੇ ਰੱਖ। ਜੇ ਪੰਜ ਗੱਪ ਇਹਨਾਂ ਨੇ ਮਾਰੇ ਸੀ, ਅਲੀ ਬਾਬਾ 40 ਚੋਰ ਵਾਲੀਆਂ ਇਹਨਾਂ ਦੀਆਂ ਗੱਲਾਂ। ਦਿੱਲੀ ਦੇ ਅੰਦਰ ਜਦੋਂ ਅੰਨੇ ਦੇ ਨਾਲ ਇਹਨਾਂ ਨੇ ਧਰਨਾ ਲਾਇਆ ਸੀ, ਇਹ ਕਹਿੰਦੇ ਸੀ ਅਸੀਂ ਰਾਜਨੀਤੀ 'ਚ ਨਹੀਂ ਆਉਂਦੇ।
ਜੀ।
ਫਿਰ ਦੂਜਾ ਇਹਨਾਂ ਨੇ ਕਿਹਾ ਸੀ ਕਿ ਅਸੀਂ ਸਿਕਿਉਰਿਟੀ ਨਹੀਂ ਲੈਂਦੇ। ਫਿਰ ਤੀਜਾ ਇਹਨਾਂ ਨੇ ਕਿਹਾ ਸੀ ਕਾਂਗਰਸ ਦੇ ਨਾਲ ਸਮਝੌਤਾ ਨਹੀਂ ਕਰਦੇ। ਪਰ ਚੌਥਾ ਇਹਨਾਂ ਨੇ ਕਿਹਾ ਸੀ ਵੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ। ਹਰ ਚੀਜ਼ ਤੇ ਇਹਨਾਂ ਨੇ ਗੱਪ ਮਾਰਿਆ। ਬਾਥਰੂਮ ਜਿਹੜੇ ਕੇਜਰੀਵਾਲ ਦੇ 4-4 ਕਰੋੜ ਰੁਪਏ ਦਾ ਇੱਕ ਬਾਥਰੂਮ ਬਣਿਆ, ਸੋਨੇ ਦੇ ਬਣਾਏ ਗਏ, ਤੁਸੀਂ ਸਾਡੇ ਚੈਨਲਾਂ ਰਾਹੀਂ ਦਿਖਾਇਆ ਗਿਆ। ਅੱਜ ਪੰਜਾਬ ਦੇ ਲੋਕਾਂ ਨੂੰ ਠੱਗਿਆ ਮਹਿਸੂਸ ਕਰ ਰਿਹਾ। ਮੇਰੀਆਂ ਭੈਣਾਂ ਨੂੰ ਮੈਂ 11-1100 ਵੰਡਿਆ, ਕਈਆਂ ਨੇ ਤਾਂ ਮੇਰੇ ਮੱਥੇ ਮਾਰਿਆ, ਕਈ ਕਹਿੰਦੇ ਉਹਨਾਂ ਨੂੰ ਆਣ ਦੇ ਝੂਠਾ ਬੰਦਾ, ਕਹਿੰਦੀ ਤੂੰ ਸਿਰੇ ਦਾ ਗੱਪੀ ਐ। ਭਗਵੰਤ ਮਾਨ ਨੂੰ ਕਹਿੰਦੇ ਤੂੰ ਸਿਰੇ ਦਾ ਗੱਪੀ ਐ, ਮੈਨੂੰ ਕਹਿੰਦੇ ਤੂੰ ਸਿਰੇ ਦਾ ਡਰਾਮੇਬਾਜ਼ ਐ, 11-1100 ਰੁਪਏ ਦੇਈ ਜਾਂਦਾ, ਉਹ ਵੀ ਨਕਲੀ ਦੇਈ ਜਾਂਦਾ। ਮੈਂ ਕਿਹਾ ਵੀ ਜਿਹੜੇ ਮੈਨੂੰ ਉਹਨੇ ਭੇਜਤੇ ਮੈਂ ਵੰਡਤੇ।
ਅੱਛਾ, ਤੁਹਾਨੂੰ ਭਗਵੰਤ ਮਾਨ ਨੇ ਭੇਜੇ ਪੈਸੇ?
ਉਹਨਾਂ ਨੇ ਭੇਜੇ ਆ। ਮੈਂ ਬੇਨਤੀ ਕਰਦਾ ਸਾਰੇ ਪੰਜਾਬ ਵਾਸੀ ਦੀਆਂ ਮੇਰੀਆਂ ਭੈਣਾਂ ਨੂੰ ਕਿ ਆਪਦੇ ਆਪਦੇ ਮਹੱਲਿਆਂ 'ਚ ਆਪਦੇ ਆਪਦੇ ਲੀਡਰਾਂ ਤੋਂ 11-1100 ਰੁਪਏ ਮੰਗਣਾ ਸ਼ੁਰੂ ਕਰ ਲਓ। ਪਰਸਲਾ ਨਗਰ 'ਚ ਤਾਂ ਵੰਡ ਦਿੱਤੇ ਗਏ।
ਵੰਡ ਦਿੱਤੇ ਨਹੀਂ, ਫਿਰ ਨਕਲੀ ਨੋਟ ਕਿਉਂ ਭੇਜੇ ਤੁਹਾਨੂੰ? ਮਤਲਬ ਜੇ ਭੇਜਣੇ ਸੀ ਅਸਲੀ ਭੇਜ।
ਉਹ ਮੇਰੇ ਛਿੱਤਰ ਪਾਉਣਾ ਚਾਹੁੰਦੇ ਆ, ਉਹ ਸਾਰਿਆਂ ਦੇ ਛਿੱਤਰ ਪਾਉਣਾ ਚਾਹੁੰਦੇ ਆ। ਮੈਨੂੰ ਕਹਿੰਦੇ ਡਰਾਮੇਬਾਜ਼ ਕਰੂਗਾ। ਜਦੋਂ ਦੇਖੋ ਹਰ ਗੱਲ ਦੇ ਵਿੱਚ ਗੱਪ ਮਾਰ ਦੇਣਾ। ਜਦੋਂ ਇੱਕ ਸਾਲ ਅੱਜ ਇੱਕ ਜੰਮਦਾ ਬੱਚਾ 1,20,000 ਰੁਪਏ ਦਾ ਕਰਜ਼ਾਈ ਹੋ ਗਿਆ, 450 ਲੱਖ ਕਰੋੜ ਰੁਪਈਆ ਕਰਜ਼ਾ ਲੈ ਲਿਆ, ਅੱਗੇ ਹਜੇ ਸਾਲ ਪਿਆ। ਤੇ ਮੈਨੂੰ ਐਂ ਦੱਸੋ ਵੀ ਇਹ ਪੂਰਤੀ ਕਿਵੇਂ ਹੋਊਗੀ? ਅਸੀਂ ਗੱਪ ਕਿਉਂ ਮਾਰਦੇ ਆ? ਅਲੀ ਬਾਬਾ 40 ਚੋਰ ਦਿੱਲੀੋਂ ਆਏ ਹੋਏ ਆ, ਪੰਜਾਬ ਨੂੰ ਲੁੱਟਣਾ ਚਾਹੁੰਦੇ ਆ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਅਲੀ ਬਾਬਾ 40 ਚੋਰਾਂ ਤੋਂ ਬਚੋ।
ਅੱਛਾ, ਬਜਟ ਤੋਂ ਪਹਿਲਾਂ ਜਦੋਂ ਭਗਵੰਤ ਮਾਨ ਨੂੰ ਸਵਾਲ ਕੀਤਾ ਕਿ 1000 ਰੁਪਏ ਕਦੋਂ ਮਿਲੂ, ਕਹਿੰਦੇ ਕਿ ਆਹ ਬਜਟ ਆ ਰਿਹਾ, ਅਗਲਾ ਬਜਟ।
ਉਹ ਕਹਿੰਦੇ ਲੋਕ ਸਭਾ ਚੁਣਾਵਾਂ ਵੇਲੇ ਮੇਰੀਆਂ ਭੈਣਾਂ ਨੇ ਜਦੋਂ ਕੁਐਸਚਨ ਕੀਤਾ, ਕਹਿੰਦੇ 1000 ਰੁਪਏ ਕਦੋਂ ਮਿਲੂ? ਕਹਿੰਦਾ ਮੈਂ 1100 ਦਊਂਗਾ।
ਹਾਂ, 100 ਰੁਪਏ ਵਧਾਤਾ।
ਬਜਟ ਦੇ ਅੰਦਰ ਜਦੋਂ ਪੁੱਛਿਆ, ਕਹਿੰਦਾ ਯਾ ਬਜਟ ਆ ਗਿਆ ਹੁਣੇ ਦੇਣਾ। ਹੁਣ ਬਜਟ 'ਚ ਕੁਝ ਰੱਖਿਆ ਨਹੀਂ, ਇੱਕ ਸਾਲ ਫਿਰ ਲਮਕਾਤਾ। ਤੇ ਲਾਸਟ ਟਾਈਮ ਤੇ ਕਹਿਣਗੇ ਲਿਆਓ ਬਈ ਜਿੰਦੀ ਇਨਕਮ 3 ਲੱਖ ਤੋਂ ਘੱਟ ਹੈ ਆਹ ਹੈ, ਫਿਰ ਤੁਹਾਡੇ ਖਾਤੇ 'ਚ ਪਾਵਾਂਗੇ। ਮੈਂ ਤਾਂ ਗਰੰਟੀ ਦੇਈ ਇਹਨਾਂ ਨਾਲ ਹੀ ਲੈ ਲਓ, ਕੋਈ ਖਾਤੇ ਦੀ ਲੋੜ ਨਹੀਂ, ਆਪਦਾ ਨਗਦ ਲੈ ਜਾਓ ਬਸ।
ਨਗਦ ਲੈ ਆਏ ਇੰਨਾ ਕੈਸ਼। ਹਾਂ,
ਇਹ ਆਈ ਆ ਕੀ ਨਾ RBI ਚੋਂ ਲੈ ਕੇ ਆਇਆ।
RBI ਚ ਲੈ।
ਹਾਂ, ਉਹਨਾਂ ਨੇ ਭੇਜਿਆ ਨਾ, ਕਹਿੰਦੇ ਉੱਥੋਂ ਕਢਾ ਲਾ, ਮੈਂ ਕਢਾ ਲਿਆ।
ਇਹ ਸਰਕਾਰ ਦੇ ਮਤਲਬ ਨਹੀਂ, ਫਿਰ ਪਰਸਰਾਮ ਨਗਰ ਚ ਕਿਉਂ, ਬਾਕੀ ਕਿਤੇ ਕਿਉਂ ਨਹੀਂ ਆਏ?
ਇਹ ਮੇਰੇ ਲੋਕ ਪਿਆਰ ਕਰਦੇ ਆ, ਇਹਨਾਂ ਨੇ ਜਿਹੜੇ ਮੇਰੇ ਨਾਲ ਵਾਅਦੇ ਕੀਤੇ ਸੀ ਮੈਂ ਉਹਨਾਂ ਨੂੰ ਦੇਤੇ।
ਉਹਨਾਂ ਨੂੰ ਦਿੱਤੇ ਆ।
ਉਹਨਾਂ ਨੂੰ ਦੇਤੇ।
ਅੱਛਾ, ਉਹਦੇ ਨਾਲ ਲੱਗਦਾ ਹੁਣ ਲੁਧਿਆਣਾ ਵੀ ਜਿਹੜੀ ਜਿਮਨੀ ਚੋਣ ਹੈ, ਕੀ ਲੱਗਦਾ ਵੀ ਉਹਦੇ ਕਰਕੇ ਤਾਂ ਨਹੀਂ ਵੰਡੇ ਜਾ ਰਹੇ ਵੀ ਉੱਥੇ ਚੋਣ ਹੈ ਹੁਣ?
ਨਹੀਂ ਨਹੀਂ ਨਹੀਂ, ਉੱਥੇ ਤਾਂ ਮੈਂ ਕਹਿਣਾ ਚਾਹੁੰਦਾ, ਤੁਸੀਂ ਯਾਦ ਕਰਾਤਾ, ਮੈਨੂੰ ਪਤਾ ਨਹੀਂ ਸੀ ਉੱਥੇ ਵੋਟਾਂ ਹੋ ਰਹੀਆਂ। ਉੱਥੇ ਤਾਂ ਜਿਹੜੀਆਂ ਹੁਣ ਵੋਟਾਂ ਕਾਂਗਰਸ ਦਾ ਆਪਣਾ ਆਪ ਦਾ ਲੀਡਰ ਖੜਿਆ, ਉਹਨਾਂ ਨੂੰ ਕਹੋ ਵੀ ਜੇ ਪਰਸਰਾ ਨਗਰ 'ਚ ਨੋਟ ਵੰਡਤੇ ਤਾਂ ਸਾਡੇ ਵੀ ਦਿਓ 11-1100 ਰੁਪਈਆ, ਫੇਰ ਵੋਟਾਂ ਪਾਈਓ।
ਫਿਰ ਵੋਟਾਂ ਪਾਈ।
ਹਾਂ।
ਹਾਂ, ਅੱਛਾ, ਤੁਹਾਨੂੰ ਲੋਕ ਆ ਜਿਹੜੇ ਹੁਣ ਮਤਲਬ ਆ ਤੁਸੀਂ ਹੁਣ ਵੰਡ ਰਹੇ ਹੋ ਔਰਤਾਂ ਨੂੰ, ਔਰਤਾਂ ਕੀ ਕਹਿੰਦੀਆਂ ਨੇ ਅੱਗੋਂ ਵੀ ਮਤਲਬ ਇਹ ਵੋਟਾਂ ਤਾਂ ਪਾਈਆਂ ਸੀ ਕਿ 1100?
ਉਹ ਕਹਿੰਦੇ ਅਸੀਂ ਵੋਟਾਂ ਇਸ ਦਾ ਨਹੀਂ ਹੋ ਗਈਆਂ ਵੀ ਸਾਡੇ ਘਰੇ 4 ਲੇਡੀਜ਼ ਐ, ਸਾਨੂੰ ਤਾਂ 11 ਤੇ 4 4400 ਰੁਪਈਆ ਆਇਆ ਕਰੂਗਾ, ਸਾਨੂੰ ਕੀ ਪਤਾ ਸਾਨੂੰ ਗੱਪ ਮਾਰ ਕੇ ਤੇ ਲੁੱਟ ਕੇ ਲੈ ਗਿਆ। ਉਹਨੂੰ ਜੇ ਵਾਅਦਾ ਕੋਈ ਵੀ ਸਰਕਾਰ ਹੈ ਜੇ ਕਰਦੀ ਆਉਣ ਲਈ ਤਾਂ ਉਹਨੂੰ ਵਾਅਦੇ ਪੂਰੇ ਐਫੀਡੇਵਿਟ ਦੇਣਾ ਚਾਹੀਦਾ, ਪੂਰੀ ਵਾਅਦੇ ਪੂਰੇ ਕਰਨੇ ਚਾਹੀਦੇ ਆ।
ਪਰ ਇਹ ਤਾਂ ਲਿਖ ਕੇ ਦਿੰਦੇ ਰਹੇ ਆ, ਕਹਿੰਦੇ ਕਿ ਲੋਕ ਵਾਅਦੇ ਕਰਦੇ ਸੀ,
ਜਦੋਂ ਵੀ ਕੋਈ ਧਰਨਾ ਲਾਉਂਦਾ ਸੀ ਛੱਤ ਤੇ ਉਹਨਾਂ ਦੇ ਨਾਲ ਚੜ ਜਾਂਦੇ ਸੀ, ਟੈਂਕੀ ਦੇ ਉਹਦੇ ਨਾਲ ਚੜ ਜਾਂਦੇ ਸੀ। MSP ਕਹਿੰਦੇ ਐਂ ਦਵਾਂਗੇ, ਲੈ ਕੇ ਟੱਲੀਆਂ। ਇੱਕ ਹੋਰ ਸੰਗਰੂਰ ਵਾਲਾ ਕੀ ਨਾਮ ਸੀ ਉਹਦਾ, ਮੀਤ ਹੇਰ, ਇਹ ਉੱਥੇ ਥਾਲੀਆਂ ਵਜਾਉਂਦੇ ਹੁੰਦੇ ਸੀ ਲੋਕ ਸਭਾ ਦੇ ਬਾਹਰ। ਜੇ ਅੱਜ ਲੋਕਾਂ ਦਾ ਸਾਹਮਣਾ ਨਹੀਂ ਕਰਦੇ ਤੁਸੀਂ, ਅੱਜ ਪੰਜਾਬ ਦੇ ਹਾਲਾਤ ਬਣੇ ਪਏ, ਹਰ ਥਾਂ ਤੇ ਡਾਂਗ ਫਿਰੀ ਜਾਂਦੀ ਹੈ।
ਡਾਂਗਾਂ ਦਾ ਰਾਜ ਹੋ ਗਿਆ ਪੰਜਾਬ 'ਚ, ਹਰ ਥਾਂ ਤੇ ਗੋਲੀ ਚੱਲ ਰਹੀ ਹੈ। ਕੋਈ ਗਲੀ ਹੈ, ਮਹੱਲਾ ਹੈ, ਸ਼ਹਿਰ ਹੈ, ਕੋਈ ਵੀ ਮਹੱਲਾ ਹੋਵੇ ਉੱਥੇ ਹਰ ਥਾਂ ਤੇ ਗੋਲੀ, ਕਿਤੇ ਲੁੱਟ ਖੋਹ, ਕਿਤੇ ਵੱਢਾ ਟੁੱਕੀ, ਕਿਤੇ ਤਲਵਾਰਾਂ ਚੱਲੀ ਜਾਂਦੀਆਂ।
ਤੁਹਾਡੇ ਇੱਥੇ ਹੀ ਹਾਲ ਆ?
ਪੰਜਾਬ ਦੇ ਹਾਲਾਤ ਖਰਾਬ ਹੈ ਹਰ ਥਾਂ ਤੇ ਜੀ, ਹਰ ਗਲੀ, ਹਰ ਮਹੱਲਾ, ਹਰ ਚੌਕ, ਹਰ ਸ਼ਹਿਰ 'ਚ।
ਹਾਂ। ਅੱਛਾ, ਵਾਅਦੇ ਗਰੰਟੀਆਂ ਕਈ ਸੀਗੀਆਂ, ਜਿਵੇਂ ਪੈਸੇ ਦੀ ਗਰੰਟੀ ਕੀਤੀ, ਨਾਲ ਕਹਿੰਦੇ ਕਿ ਨਸ਼ਾ ਵੀ ਖਤਮ ਕਰ ਦਿਆਂਗੇ, ਉਹ ਖਤਮ ਹੋਇਆ?
ਨਸ਼ਾ ਤਾਂ 3 ਸਾਲ ਫਿਰ ਇੱਥੇ ਤਮਾਸ਼ਬੀਨ ਬਣ ਕੇ ਦੇਖਦੇ ਰਹੇ ਵੀ ਨਸ਼ਾ ਲੋਕ ਕਰਦੇ ਕਰਨ ਦਿਓ। ਤਿੰਨ ਆਂਦੇ ਸਾਰੀ ਉੱਥੇ ਠੱਲ ਪਾਣੀ ਸੀ, ਜਿਹੜਾ ਕੰਮ ਅੱਜ ਕੀਤਾ 3 ਸਾਲ ਪਹਿਲਾਂ ਕਰਦੇ। ਜੇ ਤੁਸੀਂ ਅੱਜ ਠੱਲ ਪਾਣੀ ਹੈ, ਵੱਡੇ ਵੱਡੇ ਫੜੋ ਜਿਹੜੇ ਵੇਚ ਰਹੇ ਆ। ਅੱਜ ਦੇ ਹਾਲਾਤ ਪੰਜਾਬ ਦੇ ਹੋਰ ਨਾਜ਼ੁਕ ਹੋ ਗਏ, ਕਿਉਂਕਿ ਆ ਦੇਖਿਆ ਬਠਿੰਡੇ ਦੇ ਅੰਦਰ ਇੱਕ ਇੱਥੇ ਟੀਕਾ ਲਾਇਆ, ਇੱਥੇ ਮਰ ਗਿਆ, ਇੱਕ ਨੇ ਗੁਪਤ ਥਾਂ ਤੇ ਟੀਕਾ ਲਾਇਆ, ਉਹ ਮਰ ਗਿਆ। ਹਾਲਾਤ ਮਾੜੇ ਹੋ ਗਏ।
ਤੁਹਾਡੇ ਕੋਲੇ ਆ ਕਿੰਨੀਆਂ ਔਰਤਾਂ ਦੇ ਪੈਸੇ ਨੇ ਜਿੰਨਿਆਂ ਨੂੰ ਦੇਣੇ ਤੁਸੀਂ?
ਮੇਰੇ ਕੋਲ ਤਾਂ ਪਰਸਲਾ ਨਗਰ, ਪ੍ਰਤਾਪ ਨਗਰ, ਜੋਗੀ ਨਗਰ, ਗੋਪਾਲ ਨਗਰ, ਹੰਸ ਨਗਰ 18 ਵਾਰਡਾਂ ਦੇ ਭੇਜੇ, ਮੈਂ ਤਾਂ ਘਰ ਘਰ ਵੰਡ ਦੂੰਗਾ, ਵੰਡੂੰਗਾ, ਵੰਡੀ ਜਾਂਦਾ ਤੁਹਾਡੇ ਸਾਹਮਣੇ।
ਘਰ ਘਰ ਵੰਡੋਗੇ? ਵੰਡ ਰਹੇ ਹੋ ਲਗਾਤਾਰ ਹੁਣ ਤੁਸੀਂ?
ਮੈਂ ਤਾਂ ਸਵੇਰ ਦਾ 8 ਵਜੇ ਦਾ ਲੱਗਿਆ ਪਿਆ।
ਹਾਂ, ਤਾਂ ਅੱਛਾ, ਕੀ ਲੱਗਦਾ ਵੀ ਇੱਕ ਇੱਕ ਬਜਟ ਰਹਿ ਗਿਆ, ਕੀ ਲੱਗਦਾ ਕਿ ਉਦੋਂ ਦੇ ਦੇਣਗੇ ਹੁਣ?
ਉਹ ਉਦੋਂ ਕਹਿ ਦੇਣਗੇ ਵੀ ਜਿਹਦੀ ਇਨਕਮ 3 ਲੱਖ ਤੋਂ ਘੱਟ ਆ ਉਹਨੂੰ ਦੇਵਾਂਗੇ, ਉਹਨੂੰ 1 ਲੱਖ ਤੋਂ ਘੱਟ ਆ ਉਹਨੂੰ ਦੇਵਾਂਗੇ, ਐਸਸੀ ਨੂੰ ਦੇਵਾਂਗੇ, ਉਹਦਾ ਆਹ ਨਹੀਂ ਹੋਣਾ ਚਾਹੀਦਾ, ਉਹ ਨਹੀਂ ਹੋਣਾ ਚਾਹੀਦਾ। ਹੁਣ ਜਿਵੇਂ ਚੁੱਲ੍ਹੇ ਵੰਡਤੇ ਇਲੈਕਟ੍ਰੀਸ਼ਨ, ਉਹ ਕਹਿੰਦੇ ਇਹ ਵੀ ਉਹ ਵਿਧਵਾ ਜਨਾਨੀਆਂ ਨੂੰ ਦੇਵਾਂਗੇ। ਉਹ ਐਸ ਕਰਕੇ ਦੇ ਰਹੇ ਆ ਕਿ ਬਿਜਲੀ ਦੇ ਬਿੱਲ ਵੱਧ ਜਾਣ, ਜਿਹੜਾ 300 ਯੂਨਿਟ ਆਉਂਦਾ ਇੱਕ ਹੋਰ ਵਧੇ ਤੇ ਬਿੱਲ ਪੂਰਾ ਵਸੂਲ ਕਰੀਏ। ਲੋਕ ਸਾਡੇ ਪੰਜਾਬ ਦੇ ਭੋਲੇ ਆ, ਗੱਲਾਂ 'ਚ ਆ ਗਏ।
ਉਸ ਤੋਂ ਬਾਅਦ ਚੋਣਾਂ ਵੀ ਨੇ ਅਗਲੇ ਬਜਟ ਤੋਂ ਬਾਅਦ,
ਚੋਣਾਂ ਸਾਲ ਰਹਿ ਗਿਆ 2027 ਚ, ਤੇ ਦੇਖੋ ਇਹਨਾਂ ਦੇ ਥਾਪੇ ਪੈਣਗੇ।
ਇਹ ਹਾਲਾਤ ਹੋ ਗਏ ਆ।
ਹਾਲਾਤ ਤੁਹਾਡੇ ਸਾਹਮਣੇ ਹੀ ਆ, ਜਨਾਨੀਆਂ ਦੇਖੋ ਕਿਵੇਂ ਗਾਲਾਂ ਕੱਢਦੀਆਂ ਜਾ ਰਹੀਆਂ। ਪੰਜਾਬ ਦੇ ਹਾਲਾਤ ਦੇਖੋ ਕਿਵੇਂ। ਭਗਵੰਤ ਮਾਨ ਕੋ ਵੋਟ डाली थी ना, जे उसने भेजे हैं, ले लो ले लो, असली है या चला लेना। वो गप्पी आदमी था, आपकी गप्पी आपने वोट डाली है। ਪਹਿਲੇ ਪਾਸੇ ਆਇਆ, ਪਹਿਲੇ ਪਾਸੇ, ਪਹਿਲੇ ਪਾਸੇ, ਪਹਿਲੇ ਪਾਸੇ। ਉਹ ਭਗਵੰਤ ਮਾਨ ਨੇ ਕਿਹਾ ਸੀ 2 ਮਿੰਟ ਠਹਿਰ ਜਾ, ਦਊਂਗਾ 11 1100 ਰੁਪਏ ਦਊਂਗਾ, ਭਗਵੰਤ ਮਾਨ ਨੇ ਕਿਹਾ। ਲੋ ਭਗਵੰਤ ਮਾਨ ਨਾ ਉਹ ਜਿਵੇਂ ਆਪਾਂ ਉਹਨੂੰ ਵੋਟਾਂ ਪਾਈਆਂ ਸੀ 1100 ਉਹਨੇ ਭੇਜਿਆ। 1100 ਰੁਪਏ ਭਗਵੰਤ ਮਾਨ ਨੇ ਭੇਜਿਆ। ਨਹੀਂ ਲੈਣਾ, ਲੈਂਦੇ ਨਹੀਂ। ਉਹ ਕਹਿੰਦੇ ਭਗਵੰਤ ਮਾਨ ਤੇ ਜਾਲੀ ਗੱਲਾਂ ਨਹੀਂ ਅਸੀਂ ਲੈਂਦੇ। ਭਗਵੰਤ ਮਾਨ ਦਾ 1100 ਰੁਪਏ ਭੇਜਿਆ। ਨਹੀਂ ਲੈਂਦੇ ਨਹੀਂ ਭਗਵੰਤ ਮਾਨ ਨੇ। ਦੇਖੋ ਕਿੰਨਾ ਝੂਠਾ ਬੰਦਾ ਹੈ, ਲੋਕ ਲੈਣ ਨੂੰ ਤਿਆਰ ਨਹੀਂ 1100 ਰੁਪਈਆ। ਉਹ ਕਹਿੰਦੇ 3 ਸਾਲ ਪਹਿਲਾਂ ਸਾਨੂੰ ਲਾਰੇ ਲਾਈ ਰੱਖੇ, 36,000 ਰੁਪਈਆ ਬਣਦਾ ਸੀ, 1100 ਨਹੀਂ ਲੈਂਦੇ, ਪੂਰਾ 36,000 ਰੁਪਈਆ ਦਿਓ। 36,000 ਰੁਪਈਆ ਬਣ ਗਿਆ ਇਹਨਾਂ ਦਾ। ਇਹ ਕਹਿੰਦੇ ਪੂਰਾ ਦਿਓ 36,000, 1100 ਨਹੀਂ ਲੈਣਾ ਮੈਂ। ਦੇਖੋ ਕਿੰਨਾ ਵਧੇਰ ਕਰਦੀ ਚੋਪੜ ਰਾਜਾ, ਕਿੰਨਾ ਗੱਪੀ ਬੰਦਾ ਹੈ। ਹੈਂ, ਕੇਜਰੀਵਾਲ ਦੇਖ ਲਓ ਕਿੰਨੇ ਗੱਪ ਮਾਰੇ ਆ। ਆ 1100 ਰੁਪਏ ਕੋਈ ਲੈਣ ਨੂੰ ਤਿਆਰ ਨਹੀਂ। ਠਹਿਰ ਜਾਓ ਵੀਰੇ। ਇਹ 1100 ਰੁਪਈਆ ਕੋਈ ਲੈਣ ਨੂੰ ਤਿਆਰ ਨਹੀਂ। ਉਹ ਕਹਿੰਦਾ ਸਾਡਾ 36,000 ਰੁਪਈਆ ਬਣ ਗਿਆ, 36,000 ਰੁਪਈਆ ਸਾਨੂੰ ਦਿਓ। ਦੇਖੋ ਲੇਡੀ ਦਾ ਕਿੰਨਾ ਗੁੱਸਾ ਲੇਡੀ ਦੇ ਵਿੱਚ। ਇਹ ਬਹੁਤ ਵੱਡੇ ਵੱਡੇ ਜਿਹੜੇ ਗੱਪ ਮਾਰੇ, ਵੱਡੇ ਵੱਡੇ ਜਿਹੜੇ ਪੰਜ ਗੱਪ ਮਾਰੇ ਆ, 1100 ਰੁਪਈਆ ਭਗਵੰਤ ਮਾਨ ਨੇ ਭੇਜਿਆ ਤੁਹਾਡਾ। ਉਹ ਕਹਿੰਦਾ ਜੀ ਵੋਟ ਪਾਇਓ ਤੇ ਪੈਸੇ ਲਿਓ। ਆ ਲੋ, ਲੈ ਲਓ, ਕੋਈ ਗੱਲ ਨਹੀਂ, ਲੈ ਲਓ। 1100 ਰੁਪਈਆ ਭੇਜਿਆ ਉਹਨੇ, ਕਮਾ ਲਓ। ਵੋਟਾਂ ਪਾਈਆਂ ਨਹੀਂ ਭਗਵੰਤ ਮਾਨ ਨੂੰ, ਗੱਪੀ ਬੰਦੇ। ਉਹ ਇੱਕ ਮੇਰੀ ਭੈਣ ਕਹਿੰਦੀ ਇਹ ਨਕਲੀ ਹੈ, ਮੈਂ ਕਿਹਾ ਵੀ ਉਹਦੇ ਵਾਅਦੇ ਵੀ ਨਕਲੀ ਤੇ ਮੇਰੇ ਨੋਟ ਵੀ ਨਕਲੀ। ਉਹ ਆ ਜਾਓ ਭਾਈ, ਭਗਵੰਤ ਮਾਨ ਨੇ ਕਿਹਾ 11 1100 ਰੁਪਏ ਭੇਜਿਆ ਤੁਹਾਡਾ, ਆ ਜਾਓ ਲੈ ਜਾਓ। ਕੇਜਰੀਵਾਲ ਨੇ ਜਿਹੜੇ ਗੱਪ ਮਾਰੇ ਸੀ, ਉਹ ਪੈਸੇ ਭੇਜੇ ਤੁਹਾਡੇ, 11 1100 ਰੁਪਈਆ, ਆ ਕੇ ਲੈ ਜਾਓ ਭਾਈ। ਓਏ 1100 ਰੁਪਏ ਭਗਵੰਤ ਮਾਨ ਨੇ ਭੇਜਿਆ ਤੁਹਾਡਾ, ਵੋਟਾਂ ਪਾਈਆਂ ਸੀ ਨਾ ਉਹਨੂੰ, ਹੋਰ ਪਾਈਆ ਕਰੋ। ਅੱਛਾ, ਉਹ ਇਹ ਫਿਰ ਉਹ ਵੀ ਨਕਲੀ ਹੈ, ਉਹਨੇ ਵੀ ਝੂਠ ਮਾਰਿਆ। ਆਹ ਦੇਖੋ, ਆਹ ਕਹਿੰਦੇ ਉਹਦੇ ਹੀ ਮਾਰੋ ਮੱਥੇ। ਦੇਖੋ ਕਿੰਨਾ ਗੁੱਸਾ ਮੇਰੀਆਂ ਭੈਣਾਂ ਜਾ, ਦੇਖੋ ਉਹਦੇ ਮੱਥੇ ਮਾਰੋ ਕਹਿੰਦੇ। ਆਹ ਵੇਖੋ।
ਕੀ ਕਹਿੰਦੀਆਂ ਇਹ? ਹਾਂਜੀ, ਕੀ ਨਾਮ ਕੀ ਤੁਹਾਡਾ? ਹਾਂਜੀ, ਕੀ ਨਹੀਂ ਲੈਣੇ ਪੈਸੇ?
ਪੈਸੇ ਉਹ ਕਹਿੰਦੇ ਨਾ ਉਹਦੇ ਮੱਥੇ ਮਾਰੋ, ਕਹਿੰਦੀ ਝੂਠ ਮਾਰਦਾ, ਕਹਿੰਦੀ ਇਹ ਝੂਠਾ ਬੰਦਾ ਹੈ। ਦੇਖੋ ਪੰਜ ਝੂਠ ਉਹਨੇ ਸਭ ਤੋਂ ਵੱਡੇ ਹੈ, 25 25 50, ਉਹਦੇ ਝੂਠ ਲੱਭ ਕੇ ਦਿਖਾ। ਪਹਿਲਾਂ ਉਹ ਕਹਿੰਦੇ ਸੀ ਅਸੀਂ ਰਾਜਨੀਤੀ 'ਚ ਨਹੀਂ ਆਂਦੇ, ਫਿਰ ਉਹ ਰਾਜਨੀਤੀ 'ਚ ਆਏ। ਫਿਰ ਉਹ ਕਹਿੰਦੇ ਸੀ ਵੀ ਅਸੀਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦੇ, ਫਿਰ ਉਹਨਾਂ ਨੇ ਸਮਝੌਤਾ ਕੀਤਾ। ਫਿਰ ਉਹ ਕਹਿੰਦੇ ਸੀ ਕਿ ਅਸੀਂ ਕੋਠੀਆਂ ਨਹੀਂ ਲੈਂਦੇ, ਫਿਰ ਉਹਨਾਂ ਨੇ ਕੋਠੀਆਂ ਲਈਆਂ। ਫਿਰ ਉਹ ਕਹਿੰਦੇ ਸੀ ਅਸੀਂ ਸਿਕਿਉਰਿਟੀ ਨਹੀਂ ਲੈਂਦੇ, ਫਿਰ ਉਹਨਾਂ ਨੇ ਸਿਕਿਉਰਿਟੀ ਲਈ। ਫਿਰ ਉਹ ਕਹਿੰਦੇ ਅਸੀਂ ਤਨਖਾਹ ਨਹੀਂ ਲੈਂਦੇ, ਫਿਰ ਉਹਨਾਂ ਨੇ ਤਨਖਾਹ ਲਈ। ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਜਿਹੜਾ ਉਹਨਾਂ ਦੇ 25 ਗੱਪ ਲੱਭ ਕੇ ਦਿਖਾਊਗਾ, ਉਹਨੂੰ 500 ਰੁਪਈਆ ਨਗਦ ਇਨਾਮ ਦਿੱਤਾ ਜਾਊਗਾ।
ਹੁਣ ਤਾਂ ਸਾਡਾ ਬੇੜਾ ਹੀ ਬਹਾਤਾ।
ਬੇੜਾ ਬਹਾਤਾ, ਬੇੜਾ ਬਹਾਤਾ।
30 ਕਿਲੋ ਕਣਕ ਤੇ ਸਾਨੂੰ 5 ਕਿਲੋ ਕਣਕ ਦੇਣ ਲੱਗ ਗਿਆ ਸਾਨੂੰ ਉਹ।
ਦੇਖੋ ਆਹ ਲੋ, ਦੇਖੋ ਕਿੰਨੀਆਂ ਤਪੀਆਂ ਪਈਆਂ ਮੇਰੀਆਂ ਭੈਣਾਂ।
ਹੈਂ, ਰੰਡੀਆਂ ਤੀਵੀਆਂ ਦੇ ਬਿੱਲ ਮਾਫ ਕਰੇ, ਉਹ ਨਹੀਂ ਭਰਿਆ।
ਆਹ ਲੋ,
40,000 ਹੁਣ ਪਾਇਆ ਪਿਆ ਬਿੱਲ ਮੇਰਾ, 40,000 ਰੁਪਇਆ ਬਿੱਲ ਆ।
ਆਹ ਦੇਖੋ ਹਾਲਾਤ ਦੇਖੋ ਪੰਜਾਬ ਦੇ, ਸੜਕਾਂ ਤੇ ਲੇਡੀ ਰੋਂਦੀਆਂ ਫਿਰਦੀਆਂ, ਰੋਂਦੀਆਂ।
ਹਾਂ, ਰੋਂਦੀਆਂ ਫਿਰਦੀਆਂ ਸੀ। ਹਾਂਜੀ, ਅਸੀਂ ਜੀ ਬਿੱਲ ਆਇਆ ਸਾਨੂੰ 40,000 ਰੁਪਇਆ। ਰੰਡੀ ਤੀਵੀਆਂ ਮੈਂ ਮਸਾਂ ਜਵਾਕ ਪਾਲੇ ਸੀ ਤੇ ਹੁਣ ਕਹਿੰਦਾ ਮੈਂ ਤੈਨੂੰ
ਤੇਰੇ ਹਿਸਾਬ ਨਾਲ ਚੱਲਣਾ। ਭਗਵੰਤ ਮਾਨ ਨੇ ਭੇਜਿਆ ਬਸ ਅੱਗੇ ਨਾ ਜਾਈ ਯਾਰ, ਚੱਲ ਯਾਰ, ਕੱਢ ਯਾਰ ਇੱਧਰ। ਮਹੀਨੇ ਦਾ ਦੇਣਾ ਕੀਤਾ ਸੀ ਨਾ ਉਹਨੇ, ਦਊਗਾ ਦੇ ਤਾ। ਚੱਲ ਯਾਰ ਚੱਲ। ਉਹ ਭਗਵੰਤ ਮਾਨ ਨੇ ਭਾਈ 1100 ਰੁਪਈਆ ਭੇਜਿਆ, ਜਿਹੜੀ ਮੇਰੀ ਭੈਣ ਦਾ ਕੋਈ ਰਹਿੰਦਾ ਆ ਕੇ ਲੈ ਜਾਓ ਪਰਸਰਾ ਨਗਰ ਚੌਂਕ 'ਚ। ਠਹਿਰੋ ਭਾਈ ਠਹਿਰੋ, ਆ 1100 ਰੁਪਈਆ, ਠਹਿਰ ਜਾ। ਹੈਲੋ, ਆ 1100 ਰੁਪਏ ਭਗਵੰਤ ਮਾਨ ਨੇ ਭੇਜਿਆ, ਲੈ ਆਹ ਰੋਲਾ ਜਵਾਕ ਯਾਰ, ਰੋਲਾ। ਆ 1100 ਭਗਵੰਤ ਮਾਨ ਨੇ ਭੇਜਿਆ। ਲਿਆਓ ਜੀ, ਲਿਆਓ, ਸਾਨੂੰ ਲਿਆਓ, ਸਾਨੂੰ ਲਿਆਓ ਜੀ। ਨਾ ਉਹ ਕਹਿੰਦਾ ਮੈਂ ਦਊਂਗਾ ਮੇਰੀ ਭੈਣ ਨੂੰ, ਵੈਸੇ ਤਾਂ 36,000 ਬੰਦਾ, ਉਹਨੇ ਭੇਜਿਆ 1100 ਹੈ। ਕਹਿੰਦੇ ਇੱਕ ਵਾਰੀ ਇਹਦੇ ਨਾਲ ਰਾਸ਼ਨ ਲਓ। ਦੇਖੋ ਹਾਲਾਤ ਕਿਹਦੇ ਤੇ ਉਹਦੇ ਵਾਅਦੇ ਵੀ ਨਕਲੀ, ਮੈਂ ਵੀ ਨਕਲੀ।
ਨਹੀਂ, ਦੋਸਤ ਅਸਲੀ ਆ।
ਉਹ ਝੂਠਾ ਬੰਦਾ ਨਾ, ਮੈਂ ਤਾਂ ਦੱਸ ਰਿਹਾ, 36,000 ਰੁਪਏ ਬਣਦਾ ਤੁਹਾਡਾ ਤੇ ਦਿੱਤਾ 1100 ਵੀ ਨਕਲੀ। ਦੇਖੋ ਹਾਲਾਤ ਦੇਖੋ ਪੰਜਾਬ ਦੇ।
ਗਰੀਬਾਂ ਨੂੰ ਕੋਈ ਸਹੂਲਤ ਨਹੀਂ ਹੈਗੀ।
ਲਾ ਤਾਰ ਕਰੀਏ ਵੀ ਯਾਰ। ਹੋ ਗਈ।